ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Nation Tv, ਮੈਂ ਤੁਹਾਡੇ ਨਾਲ ਕ੍ਰਿਸ਼ ਵਰਮਾ। mohali ਦੇ ਵਿੱਚ ਚੋਰਾਂ ਦਾ ਖੌਫ ਇੰਨਾ ਵੱਧ ਗਿਆ ਕਿ ਸੁੱਤੇ ਪਏ ਬੰਦਿਆਂ ਦੇ PG ਦੇ ਕਮਰਿਆਂ ਦੇ ਅੰਦਰੋਂ ਉਹਨਾਂ ਦੇ ਲੈਪਟਾਪ, Credit Card, ਫੋਨ ਸਭ ਕੁਝ ਚੱਕ ਕੇ ਉਹ ਫਰਾਰ ਹੋ ਗਏ ਨੇ। ਅਸੀਂ ਉਸ ਘਰ ਦੇ ਬਾਹਰ ਖੜੇ ਹਾਂ ਤੇ ਮੌਜੂਦ ਹਾਂ ਉਸ ਬੰਦਿਆਂ ਦੇ ਨਾਲ ਜਿਨ੍ਹਾਂ ਦਾ ਇਹ ਸਾਰਾ ਸਮਾਨ ਚੱਕਿਆ ਗਿਆ ਹੈ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਭਾਈ, ਨਾਮ ਕੀ ਆਪਣਾ?
ਸਤਿ ਸ਼੍ਰੀ ਅਕਾਲ ਵੀਰੇ। ਪਰਵਿੰਦਰ ਵੀਰੇ।
ਪਰਵਿੰਦਰ ਜੀ, ਕੀ ਹੋਇਆ ਸੀ ਉਸ ਦਿਨ? ਮੈਂ ਸੁਣਿਆ ਕਿ ਤੁਸੀਂ ਸੁੱਤੇ ਪਏ ਸਾਰੇ ਅੰਦਰ ਤੁਹਾਡਾ ਸਮਾਨ ਚੱਕ ਕੇ ਲੈ ਗਏ ਹੋ।
ਹਾਂਜੀ ਭਾਜੀ, ਮੇਰਾ ਫੋਨ, ਮੇਰੀ ਘੜੀ, ਮੇਰਾ ਉਹ ਹੈੱਡਫੋਨ ਸਾਰਾ ਕੁਝ ਲੈ ਗਏ ਭਾਜੀ। ਛੇ ਵਜੇ ਮੈਂ ਘਰਦਿਆਂ ਨਾਲ ਗੱਲ ਹੋਈ ਆ, ਉਸ ਤੋਂ ਬਾਅਦ ਪਤਾ ਨਹੀਂ ਕਦੋਂ ਆਏ ਕਦੋਂ ਗਏ, ਕੁਛ ਸੁੰਘਾਇਆ ਸੁੰਘਾਇਆ, ਬਸ ਸੱਤ ਵਜੇ ਜਾ ਕੇ ਅੱਖ ਖੁੱਲ੍ਹੀ ਸਾਡੀ।
ਤੇ ਛੇ ਵਜੇ ਤੁਸੀਂ ਸੁੱਤੇ ਹੋ ਤੇ ਪੰਦਰਾਂ ਵੀਹ ਮਿੰਟਾਂ 'ਚ ਉਹਨਾਂ ਨੇ ਚੋਰਾਂ ਨੇ ਉਹ ਕੰਮ ਕਰਕੇ ਤੁਸੀਂ ਸੱਤ ਵਜੇ ਤੋਂ ਬਾਅਦ ਉੱਠੇ ਹੋ।
ਬਸ ਪੰਦਰਾਂ ਮਿੰਟ, ਹਾਂ ਪੰਦਰਾਂ ਵੀਹ ਮਿੰਟਾਂ 'ਚ ਕੰਮ ਕਰ ਗਏ ਭਾਜੀ ਉਹ ਸਾਰੇ।
ਤੇ ਕੀ ਕੀ ਗਿਆ ਤੁਹਾਡਾ?
ਮੇਰਾ ਭਾਜੀ ਫੋਨ ਗਿਆ, ਪਰਸ ਵੀ ਗਿਆ ਮੇਰਾ ਅਤੇ ਹੈੱਡਫੋਨਸ ਚਲੇ ਗਏ ਭਾਜੀ ਮੇਰੇ।
ਕਿੰਨੇ ਬੰਦੇ ਰਹਿੰਦੇ ਤੁਸੀਂ ਕਮਰੇ ਦੇ ਵਿੱਚ?
ਅਸੀਂ ਤਿੰਨ ਜਣੇ।
ਤੇ ਤਿੰਨਾਂ ਨੂੰ ਨਹੀਂ ਪਤਾ ਲੱਗਾ ਕਿ ਕੀ ਹੋਇਆ ਕੀ ਨਹੀਂ ਹੋਇਆ?
ਕਿਸੇ ਨੂੰ ਨਹੀਂ ਪਤਾ ਲੱਗਾ ਭਾਜੀ, ਕਿਸੇ ਨੂੰ ਨਹੀਂ ਪਤਾ ਲੱਗਾ।
ਇਹਦੇ ਪਿੱਛੇ ਕੋਈ ਕਾਰਨ?
ਕੋਈ ਕਾਰਨ ਨਹੀਂ ਭਾਜੀ, ਹੁਣ ਕੀ ਪਤਾ ਕੀ ਸੁੰਘਾਇਆ ਉਹਨਾਂ ਨੇ ਕੀ ਨਹੀਂ, ਹੁਣ ਇਹ ਤਾਂ ਰੱਬ ਹੀ ਜਾਣਦਾ ਭਾਜੀ।
ਹੋਰ ਹੋਰ ਕੌਣ ਸੀਗੇ ਜਿਨ੍ਹਾਂ ਦਾ ਫੋਨ ਚੋਰੀ ਹੋਇਆ? ਹੋਰ ਕੌਣ, ਕਿੰਨਾ ਸਮਾਨ ਚੋਰੀ ਹੋਇਆ? ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਕੀ ਆਪਣਾ?
ਸਤਿ ਸ਼੍ਰੀ ਅਕਾਲ ਜੀ। ਪ੍ਰੋਮਿਲ ਕੁਮਾਰ ਸ਼ਰਮਾ।
ਪ੍ਰਮਿਲ ਜੀ, ਕੀ ਹੋਇਆ ਸੀ ਉਸ ਦਿਨ ਤੇ ਤੁਹਾਡਾ ਕੀ ਕੀ ਚੱਕਿਆ ਗਿਆ ਇੱਥੋਂ ਦੀ?
ਛੇ ਪੰਦਰਾਂ 'ਤੇ ਮੈਂ ਅਲਾਰਮ ਬੰਦ ਕੀਤਾ ਆਪਣਾ ਅਤੇ ਉਸ ਤੋਂ ਬਾਅਦ ਆਪਾਂ ਸਾਡੀ ਜਾਗ ਖੁੱਲ੍ਹੀ ਹੈ ਸੱਤ ਵਜੇ ਦੇ ਕਰੀਬ। ਮੇਰਾ ਬੈਗ ਸੀਗਾ ਜਿਹਦੇ ਵਿੱਚ ਲੈਪਟੋਪ, ਮੇਰੇ ਬਾਕੀ ਸਾਰੇ ਜਿੰਨੇ ਵੀ ਜ਼ਰੂਰੀ ਸਮਾਨ ਸੀਗੇ ਉਹ, ਹੈੱਡਫੋਨ, ਬਾਕੀ ਸਭ ਚੀਜ਼ਾਂ, ਪਲੱਸ ਮੇਰਾ ਵੋਲਟ ਜਿਹਦੇ ਵਿੱਚ ਕੈਸ਼ ਵੀ ਸੀਗਾ, ਪਲੱਸ ਮੇਰੇ ਏ ਟੀ ਐਮ ਕਾਰਡ ਸੀ, Credit Card ਸੀ।
ਕਿੰਨਾ ਕੈਸ਼ ਸੀ ਵਾਲਟ ਦੇ ਵਿੱਚ?
I think ਪੰਦਰਾਂ ਕੁ ਸੌ ਹੀ ਹੋਏਗਾ, ਜ਼ਿਆਦਾ ਨਹੀਂ ਸੀਗਾ। ਬਟ ਉਹਦੇ ਇਲਾਵਾ ਮੇਰਾ ਫੋਨ, ਇਹ ਸਾਰੀਆਂ ਚੀਜ਼ਾਂ ਚੋਰੀ ਹੋਈਆਂ। ਉਸ ਤੋਂ ਬਾਅਦ ਜਦੋਂ ਆਪਾਂ ਥਾਣੇ ਜਾ ਕੇ ਰਿਪੋਰਟ ਲਿਖਾਈ ਹੈ, ਸਾਰੀ ਚੀਜ਼ ਦੇ ਬਾਰੇ ਦੱਸਿਆ, ਮੁਜਰਿਮਾਂ ਦਾ ਕੈਮਰੇ ਦੇ ਵਿੱਚ ਫੇਸ ਵੀ ਆਇਆ, ਸਭ ਕੁਛ ਆਇਆ, ਬਟ ਫਿਰ ਵੀ ਪੁਲਿਸ ਨੇ ਇੰਨਾ ਕੋਈ ਐਕਸ਼ਨ ਲਿੱਤਾ ਨਹੀਂ ਹੈ ਹਾਲੇ। ਜਿਹੜਾ ਮੇਰਾ ਏ ਟੀ ਐਮ ਕਾਰਡ ਸੀਗਾ ਉਹ ਵੀ ਡੇਰਾਬੱਸੀ ਜਾ ਕੇ ਸਵਾਈਪ ਹੋਇਆ, ਪੁਲਿਸ ਨੇ ਉਹਦੇ ਵਿੱਚ ਵੀ ਕੁਛ ਇੰਨਾ ਐਕਸ਼ਨ ਲਿਆ ਨਹੀਂ ਹੈ ਹਾਲੇ ਤੱਕ।
ਮਤਲਬ ਕਿ ਜਿਹੜਾ ਤੁਹਾਡਾ ਕਾਰਡ ਚੋਰੀ ਹੋਇਆ ਉਹ ਡੇਰਾ ਬੱਸੀ ਦੇ ਵਿੱਚ ਐਕਟਿਵ ਹੋਇਆ, ਡੇਰਾ ਬੱਸੀ ਸਵਾਈਪ ਹੋਇਆ। ਕਿਸ ਜਗ੍ਹਾ ਤੇ ਸਵਾਈਪ ਹੋਇਆ? ਕੋਈ ਪੈਟਰੋਲ ਪੰਪ ਤੇ ਹੋਇਆ, ਕੋਈ Shopping ਤੇ ਹੋਇਆ, ਕਿੱਥੇ ਹੋਇਆ?
ਕਿਸੇ ਕਿਸੇ ਏ ਟੀ ਐਮ ਦੇ ਵਿੱਚ ਹੋਇਆ ਜੋ ਕਿ ਨੋਨ H D F C ਸੀਗਾ, ਇਸ ਕਰਕੇ ਉਹਦੀ ਐਗਜੈਕਟ ਲੋਕੇਸ਼ਨ ਦਾ ਮੈਂ ਵੀ ਪਤਾ ਨਹੀਂ ਕਰਾ ਪਾਇਆ। ਅਤੇ ਉਹਦੇ ਇਲਾਵਾ ਮੇਰਾ ਜਿਹੜਾ Credit Card ਸੀਗਾ ਉਹ ਵੀ ਸਵਾਈਪ ਹੋਇਆ ਕਿਤੇ ਨਾ ਕਿਤੇ, ਉਹਦੇ ਉੱਤੇ ਵੀ ਹਾਲੇ ਪੰਜਾਹ ਹਜ਼ਾਰ ਦਾ ਬਿੱਲ ਆਇਆ ਹੋਇਆ। ਪਲੱਸ ਜਿਹੜਾ ਮੇਰਾ ਏ ਟੀ ਐਮ ਕਾਰਡ ਸੀਗਾ ਉਹਦੇ ਵਿੱਚੋਂ ਵੀ ਵੀਹ ਹਜ਼ਾਰ ਰੁਪਇਆ ਨਿਕਲਿਆ। ਤਾਂ ਇਨ ਟੋਟਲ ਤੁਸੀਂ ਮੰਨ ਲਓ ਵੀ ਮੇਰਾ ਇਕੱਲੇ ਦਾ ਹੀ ਅਗਰ ਤੁਸੀਂ ਲਾ ਕੇ ਚੱਲੋ ਤਾਂ ਦੋ ਤੋਂ ਲੈ ਕੇ ਤਿੰਨ ਲੱਖ ਦੇ ਵਿੱਚ ਵਿੱਚ ਦਾ ਸਮਾਨ ਗਾਇਬ। ਨਾਲੇ ਸਭ ਤੋਂ
ਤੁਹਾਡਾ ਤੁਹਾਡਾ ਦੋ ਤੋਂ ਤਿੰਨ ਲੱਖ ਗਿਆ, ਬਾਕੀਆਂ ਦਾ ਕਿੰਨੇ ਦਾ ਗਿਆ ਹੋਊਗਾ?
ਬਾਕੀਆਂ ਦਾ ਅਗਰ ਮਿਲਾ ਲਈਏ ਤਾਂ ਸਾਰਿਆਂ ਦਾ ਮਿਲਾ ਕੇ ਚਾਰ ਤੋਂ ਪੰਜ ਲੱਖ ਤਾਂ ਬਣ ਹੀ ਜਾਏਗਾ ਜਿੱਥੇ ਤੱਕ ਮੈਨੂੰ ਲੱਗਦਾ, ਕਿਉਂਕਿ ਕਈ
ਮਤਲਬ ਕਿ ਉਹਨੇ ਪੰਦਰਾਂ ਮਿੰਟਾਂ ਵਿੱਚ ਉਹ ਲੱਖਾਪਤੀ ਬਣ ਗਿਆ, ਪੰਜ ਲੱਖ ਦੀ ਚੋਰੀ ਕਰ ਗਿਆ ਉਹ।
ਬਿਲਕੁਲ ਬਿਲਕੁਲ। ਹੁਣ ਮੇਨ ਗੱਲ ਇਹ ਹੈ ਕਿ ਉਹਨਾਂ ਦੀਆਂ ਚਿਹਰੇ ਵੀ ਆਏ ਆ, ਸਭ ਕੁਝ ਆਇਆ। ਜੇ ਪੁਲਿਸ ਐਗਜੈਕਟ ਸੇਮ ਟਾਈਮ 'ਤੇ ਐਕਸ਼ਨ ਲੈਂਦੀ ਤਾਂ ਹੋ ਸਕਦਾ ਫੜੇ ਵੀ ਜਾਂਦੇ। ਅਸੀਂ ਸਾਰਿਆਂ ਨੂੰ ਕੰਪਲੇਂਟ ਵੀ ਕਰਾਈ ਤਿੰਨ ਜਣਿਆਂ ਨੇ ਜਾ ਕੇ। ਬਾਕੀ ਉਹਨਾਂ ਨੇ ਹਾਲੇ ਤੱਕ F I R I think register ਨਹੀਂ ਕੀਤੀ ਹੋਈ ਹੈ ਜਿੱਥੇ ਤੱਕ ਸਾਨੂੰ ਪਤਾ। ਉਹਨਾਂ ਨੇ ਕਿਹਾ ਸੀਗਾ ਕਿ ਇੱਕ ਦਿਨ ਬਾਅਦ ਕਰੂਗੇ, ਬਟ ਹਾਲੇ ਤੱਕ ਕੁਛ ਨਹੀਂ ਹੋਇਆ।
ਪੁਲਿਸ ਵਾਲੇ ਕੀ ਕਹਿੰਦੇ ਆ ਕਿ ਆਪਾਂ ਕੁਝ ਕਰਾਂਗੇ?
ਪੁਲਿਸ ਵਾਲੇ ਸਾਡੇ ਮੇਰੇ ਜਿਹੜੇ ਕੇਸ ਦਾ ਹਲੇ ਇੰਸਪੈਕਟਰ ਹੈਗੇ ਆ, ਏ ਐਸ I Jaswant Singh ji ਹੈ, ਉਹਨਾਂ ਨਾਲ ਅੱਜ ਵੀ ਮੇਰੀ ਗੱਲ ਹੋਈ ਸੀਗੀ। ਉਹਨਾਂ ਨੇ ਕਿਹਾ ਸੀਗਾ ਅੱਜ ਚਾਰ ਵਜੇ ਉਹ ਆਊਗੇ, ਬਟ ਹਲੇ ਤੁਹਾਡੇ ਸਾਹਮਣੇ ਹੀ ਮੈਂ ਖੜ੍ਹਾ, ਕੋਈ ਇੰਸਪੈਕਟਰ ਨਹੀਂ ਹੈ, ਕੋਈ ਕੁਛ ਨਹੀਂ ਹੈ।
ਜਸਵਿੰਦਰ ਜੀ ਨੂੰ ਕਾਲ ਕਰ ਸਕਦੇ ਹੋ ਤੁਸੀਂ ਇਸ ਟਾਈਮ ਮੌਕੇ ਤੇ?
ਕਰ ਸਕਦੇ ਹਾਂ ਜੀ।
ਕਰਿਓ ਜਸਵਿੰਦਰ ਜੀ ਨੂੰ ਕਾਲ ਕਰਕੇ ਮੇਰੇ ਨਾਲ ਗੱਲ ਕਰਾਓ ਉਹਨਾਂ ਦੀ ਔਨ ਕੈਮਰਾ। ਅਸੀਂ ਮੌਕੇ ਤੇ ਜਸਵੰਤ ਜੀ ਨੂੰ ਕਾਲ ਕਰ ਰਹੇ ਹਾਂ, ਜਿਹੜੇ ਇਹਨਾਂ ਦੇ ਡਿਊਟੀ ਅਫਸਰ ਨੇ, ਜਿਹੜੇ ਦੇਖ ਰਹੇ ਇਹਨਾਂ ਦਾ ਕੇਸ।
ਹੈਲੋ।
ਹੈਲੋ।
ਹੈਲੋ, ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਬਹੁਤ ਲੇਟ ਹੋ ਗਏ, ਤੁਸੀਂ ਤਾਂ ਕਹਿੰਦੇ ਸੱਤ ਵਜੇ ਚਲੇ ਜਾਣਾ ਸੀ ਨਾ।
ਜਸ ਜਸਵੰਤ ਜੀ, ਮੈਂ ਕ੍ਰਿਸ਼ ਗੱਲ ਕਰ ਰਿਹਾ, Punjab Nation Tv ਤੋਂ ਪੱਤਰਕਾਰ ਗੱਲ ਕਰ ਰਿਹਾ। ਮੈਂ ਕਿਹਾ ਇਹਨਾਂ ਇਹਨਾਂ ਬੱਚਿਆਂ ਦਾ ਕੀ ਕਹਿੰਦੇ ਆ ਫੋਨ ਫੋਨ ਚੋਰੀ ਹੋਇਆ, ਉਹ ਟ੍ਰਾਂਜੈਕਸ਼ਨ ਵੀ ਹੋਈ ਹੈ, ਤੇ ਇਹਨਾਂ ਦੇ ਕੀ ਕਾਰਵਾਈ ਕਰ ਰਹੇ ਹੋ ਤੁਸੀਂ?
ਹਾਂਜੀ ਹਾਂਜੀ। ਇਹਨਾਂ ਤੇ ਕਾਰਵਾਈ ਕਰ ਰਹੇ ਜੀ, ਕੀ ਕਰੇ, ਬੜਾ ਤਿਆਰ ਬੰਦੇ ਆ ਕੇ ਬਿਆਨ ਲਿਖਾ ਦੇ, ਮੈਂ ਕੱਲ ਨੂੰ ਜਿਹੜੀ ਬਣਦੀ ਕਾਰਵਾਈ ਕਰ ਦਿੰਦਾ ਜੀ।
ਉਹ ਕਹਿੰਦੇ ਅਸੀਂ ਬਿਆਨ ਲਿਖਾਤਾ ਹੋਇਆ, ਇਹਨਾਂ ਨੇ ਐਫ ਆਈ ਆਰ ਨਹੀਂ ਕੀਤੀ ਹਾਲੇ ਤੱਕ।
ਨਹੀਂ, ਇਹ ਤਾਂ ਦਰਖਾਸਤ ਦੇ ਕੇ ਆਈ ਹੈ ਨਾ, ਦਰਖਾਸਤ ਕੀ ਹੁੰਦੀ ਹੈ।
ਚਲੋ ਮੈਂ ਇਹਨਾਂ ਨੂੰ ਕੱਲ੍ਹ ਤੁਹਾਡੇ ਕੋਲ ਭੇਜ ਰਿਹਾ, ਇਹਨਾਂ ਦੀ ਐਫ ਆਈ ਆਰ ਕੱਟ ਕੇ ਇਹਨਾਂ ਦਾ ਕਰਾ ਦਿਓ।
ਭੇਜ ਦਿਓ, ਭੇਜ ਭੇਜ ਦਿਓ।
ਸ਼ੁਕਰੀਆ ਜਸਵੰਤ ਜੀ। ਤੁਸੀਂ ਦੇਖ ਸਕਦੇ ਸੀਗੇ ਮੌਕੇ ਤੇ ਅਸੀਂ ਔਨ ਕੈਮਰਾ ਜਸਵੰਤ ਜੀ ਨੂੰ ਫੋਨ ਲਾਇਆ, ਉਹਨਾਂ ਨੇ ਇਹਨਾਂ ਨੂੰ ਵਿਸ਼ਵਾਸ ਦਿਲਾਇਆ ਕਿ ਕੱਲ ਇਹਨਾਂ ਦੀ ਐਫ ਆਈ ਆਰ ਕੱਟ ਕੇ ਜਿਹੜੇ ਉਹਨਾਂ ਦੇ Credit Card ਯੂਜ਼ ਹੋਏ ਨੇ ਉਹ ਲੋਕੇਸ਼ਨ ਟਰੇਸ ਕੀਤਾ ਜਾਏਗਾ। ਭਾਈ ਤੁਹਾਡਾ ਵੀ ਕੋਈ ਚੋਰੀ ਹੋਇਆ ਇੱਥੋਂ ਦੀ?
हाँ जी, मेरा आईफोन थर्टीन चोरी हुआ।
ਕੀ ਨਾਮ ਕੀ ਹੈ ਤੁਹਾਡਾ?
प्रिंस राणा।
ਤੇ ਤੁਹਾਨੂੰ ਵੀ ਨਹੀਂ ਪਤਾ ਲੱਗਾ?
नहीं, बिल्कुल नहीं पता।
ਕੀ ਪੀਤਾ ਸੀ ਇਦਾਂ ਦਾ?
कुछ नहीं, पानी पिया था वैसे।
ਤੇ ਪਾਣੀ ਤੇ ਤੁਹਾਨੂੰ ਉਹ ਤੁਹਾਡੇ ਘਰੋਂ ਇੰਨਾ ਕੁਝ ਚੱਕ ਕੇ ਲੈ ਗਏ ਤੁਹਾਡੇ ਰੂਮ ਦੇ ਵਿੱਚੋਂ ਆ ਕੇ, ਤੇ ਤੁਹਾਨੂੰ ਕੁਝ ਨਹੀਂ ਪਤਾ ਲੱਗਾ?
हाँ जी, हाँ जी। नहीं, बिल्कुल भी नहीं पता लगा। उन्होंने मतलब बिल्कुल भी ना तो शोर किया, कुछ भी नहीं किया, मतलब आराम से उठा के और ले गए फ़ोन।
ਕਿਹੜਾ ਸੀਗਾ ਤੁਹਾਡਾ ਫੋਨ?
मेरा आईफोन थर्टीन था।
ਤੇ ਤੁਹਾਡੀ ਜਿਹੜੀ ਆਈਫੋਨ ਥਰਟੀਨ ਦੇ ਵਿੱਚ ਆਈਫੋਨ ਦੇ ਵਿੱਚ ਲੋਕੇਸ਼ਨ ਵੀ ਟਰੇਸ ਹੁੰਦੀ ਹੈ, ਤੂੰ ਟਰੇਸ ਕਰਕੇ ਦੇਖੀ?
हाँ जी, ट्रेस किया था। वो ये शाही माजरे का पार्क है ना, इसके पीछे आई थी उनकी लोकेशन। तो मैंने पुलिस वालों को बताया जाके, तो वो कहने लग गए कि खुद ही पकड़ लो तुम उनको। तो मैंने उनको कहा कि भाई हम खुद पकड़ लेंगे, उन्होंने हमें चक्कू चुक्कू मार दिया। तो कहने लग गए नहीं ऐसे नहीं मारेंगे। तो मतलब वो भी कुछ एक्शन नहीं ले रहे हैं, दो तीन बार उनके पास चले गए हैं हम।
ਪਰ ਮੇਰੀ ਔਨ ਕੈਮਰਾ ਗੱਲ ਹੋਈ ਹੈ ਏਐਸਆਈ ਜੀ ਨਾਲ, ਉਹ ਕਹਿੰਦੇ ਪਏ ਆ ਕਿ ਕੱਲ੍ਹ ਇਹਨਾਂ ਨੂੰ ਮੇਰੇ ਕੋਲ ਭੇਜ ਦਿਓ, ਅਸੀਂ ਐਫ ਆਈ ਆਰ ਕੱਟ ਕੇ ਇਹਨਾਂ ਦੇ ਕਾਰਵਾਈ ਕਰ ਦਾਂਗੇ।
हाँ जी, हाँ जी। कोई नहीं, हम कल जाते हैं फिर देखते हैं। बाकी उन्होंने कुछ कार्रवाई करी नहीं है। मैंने ये भी कहा था कि डी डी आर काट के दे दो, वो कह रहे थे कि आ जाना काट देंगे, पर उसका भी कोई हल नहीं निकाला उन्होंने अभी तक।
ਸਾਡੇ ਨਾਲ ਇੱਕ ਹੋਰ ਭਾਈ ਸੀਗੇ ਜਿਨ੍ਹਾਂ ਦਾ ਵੀ ਆਈਫੋਨ ਹੀ ਚੱਕਿਆ ਗਿਆ ਹੈ, ਤਾਂ ਕਿ ਚੋਰਾਂ ਨੇ ਸਿਰਫ ਆਈਫੋਨ ਮੈਨੂੰ ਲੱਗਦਾ ਟਾਰਗੇਟ ਕੀਤਾ ਹੈ। ਚਾਰ ਤੋਂ ਪੰਜ ਲੱਖ ਰੁਪਈਆ ਉਹਨਾਂ ਨੇ ਦਸਾਂ ਮਿੰਟਾਂ ਪੰਦਰਾਂ ਮਿੰਟਾਂ ਦੇ ਵਿੱਚ ਕਮਾ ਲਿਆ ਹੈ। ਮੁੰਡਿਆਂ ਦੇ ਕਹਿਣਾ ਜਾ ਰਿਹਾ ਕਿ ਇੱਥੇ ਕਾਫੀ ਮੁੰਡੇ ਰਹਿੰਦੇ ਆ, ਤਿੰਨ ਤੋਂ ਚਾਰ ਮੁੰਡੇ ਇੱਕ ਇੱਕ ਕਮਰੇ ਦੇ ਵਿੱਚ ਰਹਿੰਦੇ ਆ, ਫਿਰ ਵੀ ਕਿਸੇ ਨੂੰ ਨਹੀਂ ਪਤਾ ਲੱਗਾ। ਇਹਨਾਂ ਦਾ ਕਹਿਣਾ ਜਾ ਰਿਹਾ ਕਿ ਉਹਨਾਂ ਨੇ ਕੁਝ ਛਿੜਕਾਇਆ ਜਾਂ ਉਹਨਾਂ ਨੇ ਕੁਝ ਕੀਤਾ ਜਿਹਦੇ ਕਰਕੇ ਇਹਨਾਂ ਨੂੰ ਕੁਝ ਨਹੀਂ ਪਤਾ ਲੱਗਾ। ਬਾਕੀ ਅਸੀਂ ਮੌਕੇ ਤੇ ਐਸਆਈ ਜੀ ਨਾਲ ਗੱਲ ਕਰ ਚੁੱਕੇ ਹਾਂ, ਉਹ ਕਹਿੰਦੇ ਕੱਲ੍ਹ ਇਹਨਾਂ ਨੂੰ ਭੇਜ ਦਿਓ ਤੇ ਇਹਨਾਂ ਦੇ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਕਰਕੇ।